ਇੱਕ ਵਕੀਲ ਆਪਣੀ ਕਾਰ ਵਿੱਚੋਂ ਉਤਰ ਕੇ ਇੱਕ ਸਕੂਲ ਵੱਲ ਜਾਣ ਲੱਗਦਾ ਹੈ, ਪਰ ਸਕੂਲ ਨੂੰ ਦੇਖਣ ਤੋਂ ਇਹ ਲੱਗ ਰਿਹਾ ਸੀ ਜਿਵੇਂ ਉਹ ਸਕੂਲ ਪਿਛਲੇ ਕਈ ਸਾਲਾਂ ਤੋਂ ਬੰਦ ਪਿਆ ਹੋਵੇ। ਉਹ ਵਕੀਲ ਇੱਧਰ-ਉੱਧਰ ਦੇਖਣ ਲੱਗਦਾ ਹੈ, ਪਰ ਉਹਨੂੰ ਕਿਤੋਂ ਵੀ ਕੋਈ ਨਜ਼ਰ ਨਹੀਂ ਆਉਂਦਾ। ਪਰ ਇੱਥੇ ਨੇੜੇ ਹੀ ਇੱਕ ਕਮਰਾ ਸੀ, ਜਿਹਨੂੰ ਦੇਖ ਕੇ ਇਹ ਲੱਗਦਾ ਸੀ ਕਿ ਕੋਈ ਨਾ ਕੋਈ ਤਾਂ ਇੱਥੇ ਜ਼ਰੂਰ ਹੀ ਰਹਿੰਦਾ ਹੋਵੇਗਾ। ਉਹ ਵਕੀਲ ਕਾਫੀ ਸਮਾਂ ਤਾਂ ਇੱਧਰ-ਉੱਧਰ ਦੇਖਦਾ ਰਹਿੰਦਾ ਹੈ, ਪਰ ਜਦੋਂ ਉਹਨੂੰ ਕੋਈ ਵੀ ਨਹੀਂ ਮਿਲਦਾ ਤਾਂ ਉਹ ਉਦਾਸ ਹੋ ਕੇ ਵਾਪਸ ਜਾਣ ਲੱਗਦਾ ਹੈ। ਜਿਵੇਂ ਹੀ ਵਕੀਲ ਵਾਪਸ ਜਾਣ ਵਾਲਾ ਹੁੰਦਾ ਹੈ, ਉਦੋਂ ਹੀ ਉਹਨੂੰ ਇੱਕ ਸਿਕਿਉਰਿਟੀ ਗਾਰਡ ਆਪਣੇ ਵੱਲ ਆਉਂਦਾ ਹੋਇਆ ਦਿਖਾਈ ਦਿੰਦਾ ਹੈ। ਵਕੀਲ ਰੁਕ ਜਾਂਦਾ ਹੈ ਤੇ ਉਸ ਸਿਕਿਉਰਿਟੀ ਗਾਰਡ ਦੇ ਕੋਲ ਪਹੁੰਚ ਜਾਂਦਾ ਹੈ। ਉਸ ਨੂੰ ਪੁੱਛਣ ਲੱਗਦਾ ਹੈ ਕਿ ਇਹ ਸਕੂਲ ਹੁਣ ਬੰਦ ਹੈ? ਇਹ ਦੇਖ ਕੇ ਸਿਕਿਉਰਿਟੀ ਗਾਰਡ ਉਸ ਨੂੰ ਹੈਰਾਨੀ ਨਾਲ ਪੁੱਛਦਾ ਹੈ, ਕਿਉਂ ਪੁੱਤ, ਕੀ ਦੇਖਣ 'ਚ ਲੱਗਦਾ ਹੈ ਵੀ ਇਹ ਸਕੂਲ 'ਚ ਕੋਈ ਪੜ੍ਹਦਾ ਹੋਵੇਗਾ? ਇਹ ਸਕੂਲ ਤਾਂ ਕਦੋਂ ਦਾ ਬੰਦ ਹੈ, ਇੱਥੇ ਕੋਈ ਨਹੀਂ ਪੜ੍ਹਦਾ। ਇਹ ਸੁਣ ਕੇ ਉਹ ਵਕੀਲ ਉਦਾਸ ਹੋ ਜਾਂਦਾ ਹੈ। ਉਹ ਵਕੀਲ ਸਿਕਿਉਰਿਟੀ ਗਾਰਡ ਨੂੰ ਪੁੱਛਣ ਲੱਗਦਾ ਹੈ ਕਿ ਜੇ ਮੈਂ ਇੱਥੋਂ ਦੇ ਟੀਚਰਾਂ ਬਾਰੇ ਪਤਾ ਕਰਨਾ ਹੋਵੇ ਤਾਂ ਮੈਂ ਉਹਨਾਂ ਬਾਰੇ ਪਤਾ ਕਿੱਥੋਂ ਕਰ ਸਕਦਾ? ਇਹ ਸੁਣਨ ਤੋਂ ਬਾਅਦ ਉਹ ਸਿਕਿਉਰਿਟੀ ਗਾਰਡ ਉਸ ਵੱਲ ਧਿਆਨ ਨਾਲ ਦੇਖਣ ਲੱਗਦਾ ਹੈ ਅਤੇ ਕਹਿੰਦਾ ਹੈ ਕਿ ਤੁਸੀਂ ਕੌਣ ਹੋ? ਤੁਹਾਨੂੰ ਪੁਰਾਣੇ ਟੀਚਰਾਂ ਬਾਰੇ ਕਿਉਂ ਪਤਾ ਕਰਨਾ ਹੈ? ਦੇਖਣ ਨੂੰ ਤਾਂ ਤੂੰ ਕੋਈ ਵਕੀਲ ਲੱਗ ਰਿਹਾ ਹੈ, ਕੀ ਕੋਈ ਗੱਲ ਹੈ ਤਾਂ ਤੂੰ ਮੈਨੂੰ ਦੱਸ ਸਕਦਾ ਹੈ। ਇਸ ਤੇ ਉਹ ਵਕੀਲ ਕਹਿਣ ਲੱਗਦਾ ਹੈ ਕਿ ਨਹੀਂ ਜੀ, ਮੈਂ ਵੀ ਇੱਥੋਂ ਦਾ ਹੀ ਇੱਕ ਸਟੂਡੈਂਟ ਹਾਂ। ਇਸੇ ਸਕੂਲ ਵਿੱਚ ਪੜ੍ਹ ਕੇ ਹੀ ਮੈਂ ਵਕੀਲ ਬਣਿਆ। ਮੈਂ ਤਾਂ ਇੱਕ ਪੁਰਾਣੀ ਟੀਚਰ ਨੂੰ ਮਿਲਣਾ ਚਾਹੁੰਦਾ ਸੀ, ਇਸੇ ਲਈ ਮੈਂ ਇਹ ਸਭ ਕੁਝ ਪੁੱਛ ਰਿਹਾ ਸੀ। ਸਿਕਿਉਰਿਟੀ ਗਾਰਡ ਹੈਰਾਨੀ ਨਾਲ ਸੋਚਣ ਲੱਗਦਾ ਹੈ ਕਿ ਅੱਜ ਦੀ ਇੰਨੀ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਕੋਈ ਆਪਣੇ ਪੁਰਾਣੇ ਸਕੂਲ ਦੇ ਟੀਚਰ ਨੂੰ ਕਿਉਂ ਮਿਲਣਾ ਚਾਹੁੰਦਾ ਹੈ। ਸਿਕਿਉਰਿਟੀ ਗਾਰਡ ਨੂੰ ਇਸ ਤਰ੍ਹਾਂ ਹੈਰਾਨ ਦੇਖ ਕੇ ਉਹ ਵਕੀਲ ਕਹਿਣ ਲੱਗਦਾ ਹੈ ਕਿ ਇਹ ਬਹੁਤ ਹੀ ਲੰਮੀ ਕਹਾਣੀ ਹੈ, ਬਸ ਤੁਸੀਂ ਇਹ ਸਮਝ ਲਓ ਕਿ ਮੇਰਾ ਉਹਨਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਪਤਾ ਹੈ ਤਾਂ ਪਲੀਜ਼ ਤੁਸੀਂ ਮੇਰੀ ਮਦਦ ਕਰ ਦਿਓ। ਸਿਕਿਉਰਿਟੀ ਗਾਰਡ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹ ਕਿਸ ਟੀਚਰ ਦੀ ਗੱਲ ਕਰ ਰਿਹਾ ਹੈ। ਅਸਲ ਵਿੱਚ ਉਹ ਸਿਕਿਉਰਿਟੀ ਗਾਰਡ ਤਾਂ ਆਪ ਸਕੂਲ ਬੰਦ ਹੋਣ ਤੋਂ ਬਾਅਦ ਹੀ ਇੱਥੇ ਆ ਕੇ ਰਹਿਣ ਲੱਗਿਆ ਸੀ। ਉਹ ਸਿਕਿਉਰਿਟੀ ਗਾਰਡ ਵਕੀਲ ਨੂੰ ਕਹਿਣ ਲੱਗਦਾ ਹੈ ਕਿ ਮੈਂ ਤੁਹਾਨੂੰ ਇਸ ਸਕੂਲ ਦੇ ਮਾਲਕ ਨਾਲ ਮਿਲਾ ਸਕਦਾ ਹਾਂ, ਉਹੀ ਤੁਹਾਨੂੰ ਦੱਸ ਸਕਦੇ ਹਨ ਕਿ ਤੁਸੀਂ ਕੀ ਪੁੱਛ ਰਹੇ ਹੋ। ਸਿਕਿਉਰਿਟੀ ਗਾਰਡ ਫੋਨ ਮਿਲਾ ਕੇ ਵਕੀਲ ਨੂੰ ਦੇ ਦਿੰਦਾ ਹੈ। ਭਾਵੇਂ ਸਕੂਲ ਦਾ ਮਾਲਕ ਵੀ ਉਸ ਵਕੀਲ ਨੂੰ ਜਾਣਦਾ ਨਹੀਂ ਸੀ, ਪਰ ਜਦੋਂ ਵਕੀਲ ਇਹ ਕਹਿੰਦਾ ਹੈ ਕਿ ਮੈਂ ਇਸ ਸਕੂਲ ਵਿੱਚ ਪੜ੍ਹਿਆ ਤੇ ਹੁਣ ਸ਼ਹਿਰ ਦਾ ਜਾਣਿਆ ਮਾਣਿਆ ਵਕੀਲ ਹਾਂ, ਤਾਂ ਉਹ ਸਕੂਲ ਦਾ ਮਾਲਕ ਉਸ ਦੀ ਮਦਦ ਕਰਨ ਲਈ ਤਿਆਰ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਠੀਕ ਹੈ, ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਵਾਂਗਾ, ਪਰ ਇਸ ਸਭ ਤੇ ਮੈਨੂੰ ਘੱਟੋ ਘੱਟ 1 ਘੰਟਾ ਲੱਗ ਜਾਵੇਗਾ। ਉਹ ਵਕੀਲ ਸਕੂਲ ਦੇ ਮਾਲਕ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ 1 ਘੰਟੇ ਨੂੰ ਇੱਥੇ ਸਕੂਲ ਵਿੱਚ ਹੀ ਆ ਜਾਓ, ਮੈਂ ਇੱਥੇ ਹੀ ਤੁਹਾਡਾ ਇੰਤਜ਼ਾਰ ਕਰ ਰਿਹਾ ਹੋਵਾਂਗਾ। ਹੁਣ ਜਦੋਂ ਵਕੀਲ ਉੱਥੇ ਹੀ ਰੁਕ ਗਿਆ ਸੀ ਤਾਂ ਸਿਕਿਉਰਿਟੀ ਗਾਰਡ ਇੱਕ ਦਰਖਤ ਦੇ ਥੱਲੇ ਕੁਰਸੀਆਂ ਡਾਹ ਕੇ ਵਕੀਲ ਨੂੰ ਬੈਠਣ ਲਈ ਕਹਿ ਦਿੰਦਾ ਹੈ।
ਉਹ ਵਕੀਲ ਉਸ ਕੁਰਸੀ ਤੇ ਜਾ ਕੇ ਬੈਠ ਜਾਂਦਾ ਹੈ ਤੇ ਆਪਣੀਆਂ ਪਿਛਲੀਆਂ ਯਾਦਾਂ ਵਿੱਚ ਖੋ ਜਾਂਦਾ ਹੈ। ਆਪਣੀਆਂ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਅਚਾਨਕ ਹੀ ਉਹਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਇਹ ਦੇਖ ਕੇ ਸਿਕਿਉਰਿਟੀ ਗਾਰਡ ਉਸ ਨੂੰ ਪੁੱਛਣ ਲੱਗਦਾ ਹੈ ਕਿ ਕੀ ਗੱਲ ਹੋ ਗਈ, ਤੁਹਾਡੀਆਂ ਅੱਖਾਂ ਵਿੱਚ ਪਾਣੀ ਕਿਵੇਂ ਆ ਗਿਆ? ਇਹ ਗੱਲ ਸੁਣ ਕੇ ਉਹ ਵਕੀਲ ਮੁਸਕਰਾਉਂਦਾ ਹੋਇਆ ਕਹਿੰਦਾ ਹੈ ਕਿ ਹਾਂ, ਇਸ ਸਕੂਲ ਨਾਲ ਮੇਰੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਸਨ। ਉਹਨਾਂ ਗੱਲਾਂ ਨੂੰ ਸੋਚ ਕੇ ਹੀ ਮੇਰੀਆਂ ਅੱਖਾਂ ਭਰ ਆਈਆਂ। ਮੈਂ ਪੁਰਾਣੀਆਂ ਗੱਲਾਂ ਯਾਦ ਕਰ ਰਿਹਾ ਸੀ। ਕਿਸੇ ਟਾਈਮ ਮੈਂ ਬਿਲਕੁਲ ਹੀ ਬੇਬਸ ਸੀ, ਪਰ ਉਸ ਟਾਈਮ ਵਿੱਚ ਇੱਕ ਟੀਚਰ ਨੇ ਮੇਰੀ ਮਦਦ ਕੀਤੀ, ਜਿਹਦੇ ਬਾਰੇ ਵਿੱਚ ਮੈਂ ਅੱਜ ਪੁੱਛ ਰਿਹਾ। ਇਹ ਸੁਣ ਕੇ ਉਹ ਸਿਕਿਉਰਿਟੀ ਗਾਰਡ ਵਕੀਲ ਨੂੰ ਕਹਿਣ ਲੱਗਦਾ ਹੈ ਕਿ ਜੇ ਤੈਨੂੰ ਬੁਰਾ ਨਾ ਲੱਗੇ, ਕੀ ਤੂੰ ਮੈਨੂੰ ਪੂਰੀ ਗੱਲ ਦੱਸ ਸਕਦਾ ਹੈ? ਕਿਉਂਕਿ ਅਜੇ ਤੈਨੂੰ 1 ਘੰਟਾ ਹੋਰ ਇੰਤਜ਼ਾਰ ਕਰਨਾ ਪਵੇਗਾ। ਨਾਲੇ ਮੈਨੂੰ ਵੀ ਉਸ ਟੀਚਰ ਬਾਰੇ ਕੁਝ ਪਤਾ ਲੱਗ ਜੂ ਜਿਹਨੂੰ ਤੂੰ ਲੱਭਦੇ ਹੋਏ ਇੱਥੇ ਪਹੁੰਚ ਗਿਆ, ਨਾਲੇ ਆਪਣਾ ਟਾਈਮ ਲੰਘ ਜਾਵੇਗਾ। ਉਸ ਤੋਂ ਬਾਅਦ ਉਹ ਵਕੀਲ ਆਪਣੀ ਸਾਰੀ ਗੱਲ ਸਿਕਿਉਰਿਟੀ ਗਾਰਡ ਨੂੰ ਦੱਸਣ ਲੱਗਦਾ ਹੈ। ਸਿਕਿਉਰਿਟੀ ਗਾਰਡ ਵੀ ਉਹਦੇ ਕੋਲ ਹੀ ਕੁਰਸੀ ਤੇ ਆ ਕੇ ਬੈਠ ਜਾਂਦਾ ਹੈ। ਵਕੀਲ ਉਹਨੂੰ ਆਪਣੀ ਸਾਰੀ ਕਹਾਣੀ ਸੁਣਾਉਣ ਲੱਗਦਾ ਹੈ, ਜਿਸ ਕਰਕੇ ਉਹ ਅੱਜ ਦੁਬਾਰੇ ਸਕੂਲ ਵਿੱਚ ਆਇਆ ਸੀ। ਉਹ ਵਕੀਲ ਦੱਸਣ ਲੱਗਦਾ ਹੈ ਕਿ ਜਦੋਂ ਮੈਂ 8ਵੀਂ ਕਲਾਸ ਵਿੱਚ ਪੜ੍ਹਦਾ ਸੀ ਤਾਂ ਮੈਂ ਇਸੇ ਸਕੂਲ ਵਿੱਚ ਸੀ। ਮੈਂ ਪੜ੍ਹਨ ਲਿਖਣ ਵਿੱਚ ਕਾਫੀ ਹੁਸ਼ਿਆਰ ਸੀ। ਸਾਨੂੰ ਇੱਕ ਮੈਡਮ ਪੜ੍ਹਾਉਂਦੀ ਸੀ ਜਿਹਦਾ ਨਾਮ ਰੇਣੂ ਬਾਲਾ ਸੀ। ਉਹ ਮੈਡਮ ਬਹੁਤ ਹੀ ਚੰਗੇ ਸਨ। ਮੈਂ ਉਹਨਾਂ ਦੇ ਸਬਜੈਕਟ ਵਿੱਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀ। ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ ਉਹ। ਜਦੋਂ ਮੈਂ 8ਵੀਂ ਕਲਾਸ ਵਿੱਚ ਪੜ੍ਹਦਾ ਸੀ, ਉਦੋਂ ਅਚਾਨਕ ਮੇਰੇ ਪਿਤਾ ਜੀ ਦੀ ਮੌਤ ਹੋ ਗਈ। ਘਰ ਵਿੱਚ ਹੁਣ ਸਿਰਫ ਮੈਂ ਤੇ ਮੇਰੀ ਮਾਂ ਹੀ ਰਹਿ ਗਏ ਸਾਂ। ਮੇਰੀ ਮਾਂ ਜਿਵੇਂ ਤਿਵੇਂ ਕਰਕੇ ਘਰ ਦਾ ਗੁਜ਼ਾਰਾ ਤਾਂ ਚਲਾ ਲੈਂਦੀ ਸੀ, ਪਰ ਉਹ ਮੇਰੀ ਸਕੂਲ ਦੀ ਫੀਸ ਭਰਨ ਲਈ ਪੈਸੇ ਇਕੱਠੇ ਨਹੀਂ ਸੀ ਕਰ ਸਕੀ। ਮੈਂ ਉਦੋਂ ਇੰਨਾ ਕੁ ਵੱਡਾ ਤਾਂ ਸੀ ਕਿ ਮੈਨੂੰ ਸਾਰੀ ਗੱਲ ਦੀ ਸਮਝ ਸੀ ਕਿ ਮੇਰੀ ਮਾਂ ਘਰ ਨੂੰ ਕਿਵੇਂ ਚਲਾਉਂਦੀ ਹੈ। ਇਸ ਲਈ ਮੈਂ ਉਹਨਾਂ ਨੂੰ ਫੀਸ ਬਾਰੇ ਕਹਿ ਵੀ ਨਹੀਂ ਸੀ ਸਕਦਾ। ਜਦੋਂ 2 ਮਹੀਨੇ ਫੀਸ ਨਾ ਭਰੀ ਤਾਂ ਸਕੂਲ ਵਾਲਿਆਂ ਨੇ ਮੈਨੂੰ ਇਹ ਕਹਿਤਾ ਸੀ ਕਿ ਜੇ ਸਕੂਲ ਦੀ ਫੀਸ ਨਾ ਭਰੀ ਤਾਂ ਅਸੀਂ ਤੈਨੂੰ ਸਕੂਲ ਵਿੱਚੋਂ ਕੱਢ ਦੇਵਾਂਗੇ। ਮੈਂ 2 ਮਹੀਨੇ ਫੀਸ ਦਾ ਆਪਣੇ ਘਰੇ ਦੱਸਿਆ ਹੀ ਨਹੀਂ। ਨਾ ਹੀ ਮੈਂ ਮੇਰੀ ਮਾਂ ਨੂੰ ਇਹ ਕਿਹਾ ਕਿ ਤੁਹਾਨੂੰ ਸਕੂਲ ਵਿੱਚ ਬੁਲਾਇਆ ਹੈ। ਜਦੋਂ ਸਕੂਲ ਨੇ ਮੈਨੂੰ ਲਿਖਤੀ ਰੂਪ ਵਿੱਚ ਇੱਕ ਕਾਗਜ਼ ਦੇ ਕੇ ਫੀਸ ਭਰਨ ਲਈ ਕਿਹਾ ਤਾਂ ਮੈਂ ਉਹ ਕਾਗਜ਼ ਲੈ ਕੇ ਕਲਾਸ ਵਿੱਚ ਬੈਠਾ ਰੋ ਰਿਹਾ ਸੀ। ਉਸੇ ਸਮੇਂ ਰੇਣੂ ਬਾਲਾ ਮੈਡਮ ਉੱਥੋਂ ਦੀ ਲੰਘ ਰਹੇ ਸਨ। ਜਦੋਂ ਮੈਨੂੰ ਕਲਾਸ ਵਿੱਚ ਇਸ ਤਰ੍ਹਾਂ ਉਦਾਸ ਬੈਠਾ ਦੇਖਦੇ ਐ ਤਾਂ ਉਹ ਮੈਨੂੰ ਪੁੱਛਣ ਲੱਗਦੇ ਐ ਕਿ ਕੀ ਗੱਲ ਹੋ ਗਈ, ਤੂੰ ਇਸ ਤਰ੍ਹਾਂ ਉਦਾਸ ਕਿਉਂ ਐ? ਜਦੋਂ ਰੇਣੂ ਮੈਡਮ ਨੇ ਮੈਨੂੰ ਇਹ ਸਭ ਕੁਝ ਪੁੱਛਿਆ ਤਾਂ ਮੈਂ ਉੱਚੀ ਉੱਚੀ ਰੋਣ ਲੱਗ ਪਿਆ। ਮੈਨੂੰ ਇਸ ਤਰ੍ਹਾਂ ਰੋਂਦਾ ਦੇਖ ਕੇ ਰੇਣੂ ਬਾਲਾ ਮੈਡਮ ਮੈਨੂੰ ਇੱਕ ਮਾਂ ਦੀ ਤਰ੍ਹਾਂ ਚੁੱਪ ਕਰਾਉਣ ਲੱਗ ਗਈ। ਉਹ ਮੈਨੂੰ ਮੇਰੀ ਸਮੱਸਿਆ ਪੁੱਛਣ ਲੱਗਦੀ ਹੈ। ਮੈਂ ਆਪਣੀ ਸਾਰੀ ਕਹਾਣੀ ਰੇਣੂ ਮੈਡਮ ਨੂੰ ਦੱਸ ਦਿੰਦਾ ਹਾਂ। ਮੈਂ ਦੱਸਦਾ ਕਿ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਮੇਰੀ ਮਾਂ ਬੜੀ ਹੀ ਮੁਸ਼ਕਲ ਨਾਲ ਘਰ ਦਾ ਗੁਜ਼ਾਰਾ ਕਰਦੀ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਮੇਰਾ ਅੱਗੇ ਪੜ੍ਹਨ ਦਾ ਸੁਪਨਾ ਹੁਣ ਟੁੱਟ ਜਾਵੇਗਾ, ਕਿਉਂਕਿ ਸਾਡੇ ਕੋਲ ਤਾਂ ਫੀਸ ਭਰਨ ਲਈ ਪੈਸੇ ਹੀ ਨਹੀਂ ਹਨ। ਇਹ ਸਭ ਕੁਝ ਸੁਣਨ ਤੋਂ ਬਾਅਦ ਰੇਣੂ ਬਾਲਾ ਮੈਡਮ ਮੈਨੂੰ ਕਹਿਣ ਲੱਗਦੀ ਹੈ ਕਿ ਤੂੰ ਪਹਿਲਾਂ ਚੁੱਪ ਹੋ ਜਾ, ਮੇਰੇ ਨਾਲ ਚੱਲ, ਮੈਂ ਪ੍ਰਿੰਸੀਪਲ ਮੈਡਮ ਨਾਲ ਇਸ ਬਾਰੇ ਗੱਲ ਕਰਦੀ ਹਾਂ।
ਰੇਨੂ ਬਾਲਾ ਮੈਡਮ ਮੈਨੂੰ ਆਪਣੇ ਨਾਲ ਸਿੱਧਾ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਲੈ ਕੇ ਪਹੁੰਚ ਜਾਂਦੇ ਹਨ, ਪਰ ਪ੍ਰਿੰਸੀਪਲ ਮੈਡਮ ਦੇ ਉੱਪਰ ਰੇਨੂ ਮੈਡਮ ਦੀਆਂ ਗੱਲਾਂ ਦਾ ਕੋਈ ਵੀ ਅਸਰ ਨਾ ਹੋਇਆ। ਉਹ ਤਾਂ ਸਕੂਲ ਨੂੰ ਇੱਕ ਬਿਜ਼ਨਸ ਦੀ ਤਰ੍ਹਾਂ ਚਲਾਉਂਦੇ ਸੀ। ਉਹਨਾਂ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਉਹਨਾਂ ਨੇ ਮੈਡਮ ਨੂੰ ਕਿਹਾ ਕਿ ਇਹ ਬੱਚਾ ਭਾਵੇਂ ਜਿੰਨਾ ਮਰਜ਼ੀ ਹੁਸ਼ਿਆਰ ਹੈ, ਪਰ ਸਕੂਲ ਦੀ ਫੀਸ ਤਾਂ ਇਹਨੂੰ ਭਰਨੀ ਪਵੇਗੀ। ਜੇ ਤੁਹਾਨੂੰ ਇਹਦੇ ਨਾਲ ਇੰਨੀ ਹਮਦਰਦੀ ਹੈ ਤਾਂ ਇਹਦੀ ਫੀਸ ਤੁਸੀਂ ਭਰ ਦਿਓ, ਮੈਂ ਇਹਦੀ ਫੀਸ ਮਾਫ਼ ਨਹੀਂ ਕਰ ਸਕਦੀ। ਰੇਨੂ ਮੈਡਮ ਨੂੰ ਪ੍ਰਿੰਸੀਪਲ ਮੈਡਮ ਦੀਆਂ ਗੱਲਾਂ ਸੁਣ ਕੇ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਉਹ ਚੁੱਪਚਾਪ ਦਫ਼ਤਰ ਵਿੱਚੋਂ ਬਾਹਰ ਆ ਜਾਂਦੇ ਨੇ। ਉਹ ਪਹਿਲਾਂ ਆ ਕੇ ਮੈਨੂੰ ਆਪਣੀਆਂ ਚੂੜੀਆਂ ਲਾਹ ਕੇ ਦੇਣ ਲੱਗਦੇ ਐ। ਫਿਰ ਉਹ ਕਹਿੰਦੇ ਐ ਕਿ ਮੈਂ ਤੇਰੀ ਮਾਂ ਨੂੰ ਮਿਲਣਾ ਚਾਹੁੰਦੀ ਹਾਂ। ਇਸੇ ਲਈ ਰੇਨੂ ਬਾਲਾ ਮੈਡਮ ਮੇਰੇ ਨਾਲ ਸਿੱਧਾ ਮੇਰੇ ਘਰ ਪਹੁੰਚ ਜਾਂਦੇ ਐ ਅਤੇ ਮੇਰੀ ਮਾਂ ਨੂੰ ਮਿਲਣ ਲੱਗਦੇ ਨੇ। ਮੈਡਮ ਨੂੰ ਘਰ ਆਈ ਨੂੰ ਦੇਖ ਕੇ ਮੇਰੀ ਮਾਂ ਉਹਨਾਂ ਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਕੌਣ ਹੋ? ਰੇਨੂ ਬਾਲਾ ਮੈਡਮ ਮੇਰੀ ਮਾਂ ਨੂੰ ਕਹਿੰਦੀ ਹੈ ਕਿ ਮੈਂ ਇਸ ਦੀ ਸਕੂਲ ਦੀ ਟੀਚਰ ਹਾਂ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦੀ ਸੀ, ਇਸੇ ਲਈ ਮੈਂ ਤੁਹਾਡੇ ਘਰੇ ਆਈ ਹਾਂ। ਮਾਂ ਨਾਲ ਗੱਲਾਂ ਕਰਦਿਆਂ ਰੇਨੂ ਬਾਲਾ ਮੈਡਮ ਨੂੰ ਸਾਡੇ ਘਰ ਦੀ ਹਾਲਤ ਬਾਰੇ ਸਭ ਕੁਝ ਪਤਾ ਲੱਗ ਜਾਂਦਾ ਹੈ। ਮਾਂ ਦੀਆਂ ਗੱਲਾਂ ਸੁਣ ਕੇ ਰੇਨੂ ਬਾਲਾ ਮੈਡਮ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੀ ਹੈ। ਉਹ ਆਪਣੇ ਦੋਨੇ ਸੋਨੇ ਦੀਆਂ ਚੂੜੀਆਂ ਲਾਹ ਕੇ ਮੇਰੀ ਮਾਂ ਨੂੰ ਦੇ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਤੁਸੀਂ ਇਸ ਨਾਲ ਆਪਣਾ ਗੁਜ਼ਾਰਾ ਕਰ ਲਓ। ਮੈਡਮ ਸਕੂਲ ਦੀ ਫੀਸ ਭਰਨ ਦੀ ਗੱਲ ਵੀ ਕਰਦੇ ਹਨ। ਪਹਿਲਾਂ ਤਾਂ ਮੇਰੀ ਮਾਂ ਚੂੜੀਆਂ ਲੈਣ ਤੋਂ ਮਨ੍ਹਾ ਕਰ ਦਿੰਦੀ ਹੈ, ਪਰ ਰੇਨੂ ਬਾਲਾ ਮੈਡਮ ਧੱਕੇ ਨਾਲ ਹੀ ਉਹ ਚੂੜੀਆਂ ਮੇਰੀ ਮਾਂ ਨੂੰ ਦੇ ਜਾਂਦੇ ਹਨ। ਉਹ ਕਹਿੰਦੇ ਨੇ ਕਿ ਤੁਹਾਡਾ ਬੱਚਾ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ, ਇਹਦੀ ਪੜ੍ਹਾਈ ਲਿਖਾਈ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਇਹ ਸਭ ਕੁਝ ਦੇਖ ਕੇ ਮੇਰੀ ਮਾਂ ਨੇ ਵੀ ਉਹ ਚੂੜੀਆਂ ਰੱਖ ਲਈਆਂ ਸਨ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਸੀ। ਉਸ ਦਿਨ ਤੋਂ ਬਾਅਦ ਰੇਨੂ ਬਾਲਾ ਮੈਡਮ ਸਾਡੇ ਘਰ ਕਈ ਵਾਰੀ ਆ ਜਾਂਦੇ ਸੀ। ਹੌਲੀ-ਹੌਲੀ ਮੇਰੀ ਸਕੂਲੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਹੁਣ ਮੈਂ ਪੜ੍ਹਾਈ ਦੇ ਨਾਲ-ਨਾਲ ਕੁਝ ਕੰਮ ਵੀ ਕਰਨ ਲੱਗ ਗਿਆ ਸੀ। ਇਸ ਨਾਲ ਮੇਰੀ ਮਾਂ ਨੂੰ ਕੁਝ ਸਹਾਰਾ ਲੱਗ ਜਾਂਦਾ ਅਤੇ ਹੁਣ ਸਾਡੇ ਘਰ ਦੇ ਹਾਲਾਤ ਵੀ ਸੁਧਰਨ ਲੱਗ ਗਏ ਸੀ। ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਰੇਨੂ ਬਾਲਾ ਮੈਡਮ ਨਾਲ ਸਾਡਾ ਮੇਲ ਮਿਲਾਪ ਕੁਝ ਘੱਟ ਹੋ ਗਿਆ। ਉਸ ਤੋਂ ਬਾਅਦ ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਹੁਣ ਉਹਨਾਂ ਗੱਲਾਂ ਨੂੰ 15 ਸਾਲ ਬੀਤ ਚੁੱਕੇ ਨੇ ਤੇ 15 ਸਾਲਾਂ ਵਿੱਚ ਬਹੁਤ ਕੁਝ ਬਦਲ ਗਿਆ ਸੀ। ਮੈਂ ਪੜ੍ਹਾਈ ਲਿਖਾਈ ਕਰਕੇ ਇੱਕ ਵਧੀਆ ਵਕੀਲ ਬਣ ਗਿਆ ਸੀ, ਜਿਸ ਦਾ ਨਾਮ ਚਾਰੇ ਪਾਸੇ ਹੋ ਗਿਆ। ਹੁਣ ਮੈਂ ਚੰਗੇ ਪੈਸੇ ਕਮਾਉਣ ਲੱਗ ਗਿਆ ਹਾਂ। ਉਹ ਵਕੀਲ ਦੱਸਦਾ ਹੈ ਕਿ ਹੁਣ ਤਾਂ ਮੇਰਾ ਵਿਆਹ ਵੀ ਹੋ ਗਿਆ। ਇੱਕ ਦਿਨ ਮੈਂ ਆਪਣੀ ਮਾਂ ਨਾਲ ਗੱਲਾਂ ਕਰਨ ਬੈਠ ਗਿਆ। ਉਹਨਾਂ ਨੇ ਪੁਰਾਣੀਆਂ ਗੱਲਾਂ ਸ਼ੁਰੂ ਕਰ ਲਈਆਂ। ਗੱਲਾਂ-ਗੱਲਾਂ ਵਿੱਚ ਮੇਰੀ ਮਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਇੱਕ ਵਾਰੀ ਤੇਰੀ ਰੇਨੂ ਬਾਲਾ ਮੈਡਮ ਨੂੰ ਦੁਬਾਰਾ ਮਿਲਣਾ ਚਾਹੁੰਦੀ ਹਾਂ। ਮੈਂ ਤਾਂ ਹੁਣ ਤੱਕ ਰੇਨੂ ਬਾਲਾ ਮੈਡਮ ਨੂੰ ਬਿਲਕੁਲ ਹੀ ਭੁੱਲ ਚੁੱਕਿਆ ਸੀ। ਜਦੋਂ ਮਾਂ ਨੇ ਉਹਨਾਂ ਦਾ ਨਾਂ ਲਿਆ ਤਾਂ ਇੱਕਦਮ ਮੇਰੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਦੁਬਾਰੇ ਤੋਂ ਘੁੰਮਣ ਲੱਗ ਗਈਆਂ। ਮੈਨੂੰ ਇਹ ਤਾਂ ਪਤਾ ਸੀ ਕਿ ਰੇਨੂ ਬਾਲਾ ਮੈਡਮ ਨੇ ਮੇਰੀ ਇਸ ਤਰ੍ਹਾਂ ਮਦਦ ਕੀਤੀ ਹੈ ਤੇ ਮੈਂ ਸੋਚਿਆ ਸੀ ਕਿ ਜਦੋਂ ਮੈਂ ਕਾਮਯਾਬ ਹੋ ਜਾਵਾਂਗਾ, ਮੈਂ ਉਹਨਾਂ ਨੂੰ ਜ਼ਰੂਰ ਮਿਲਣ ਜਾਵਾਂਗਾ, ਪਰ ਮੈਂ ਆਪਣੇ ਕੰਮਾਂ ਕਾਰਾਂ ਵਿੱਚ ਉਹਨਾਂ ਨੂੰ ਬਿਲਕੁਲ ਹੀ ਭੁੱਲ ਗਿਆ। ਇਸ ਲਈ ਮੈਂ ਅੱਜ ਸਿੱਧਾ ਇਸ ਸਕੂਲ ਵਿੱਚ ਆਇਆ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਇਹ ਗੱਲ ਸੁਣ ਕੇ ਉਹ ਸਿਕਿਉਰਿਟੀ ਗਾਰਡ ਵੀ ਥੋੜ੍ਹਾ ਜਿਹਾ ਭਾਵੁਕ ਹੋ ਜਾਂਦਾ ਹੈ।
ਉਹ ਕਹਿੰਦਾ ਹੈ ਕਿ ਤੈਨੂੰ ਸੱਚਮੁੱਚ ਹੀ ਆਪਣੀ ਮੈਡਮ ਨਾਲ ਮਿਲਣਾ ਚਾਹੀਦਾ ਹੈ। ਸਕੂਲ ਦਾ ਮਾਲਕ ਤੈਨੂੰ ਆ ਕੇ ਉਹਨਾਂ ਦਾ ਪਤਾ ਦੇ ਹੀ ਦੇਵੇਗਾ। ਥੋੜ੍ਹੇ ਹੀ ਟਾਈਮ ਵਿੱਚ ਸਕੂਲ ਦਾ ਮਾਲਕ ਵੀ ਆ ਜਾਂਦਾ ਹੈ। ਉਹ ਆ ਕੇ ਸਕੂਲ ਦੇ ਉਸ ਰਿਕਾਰਡ ਰੂਮ ਨੂੰ ਖੋਲ੍ਹਦਾ ਹੈ, ਜਿਸ ਵਿੱਚ ਪੁਰਾਣੀਆਂ ਫਾਈਲਾਂ ਅਜੇ ਵੀ ਸਾਂਭ ਕੇ ਰੱਖੀਆਂ ਹੋਈਆਂ ਸਨ। ਹੁਣ ਵਕੀਲ ਅਤੇ ਉਹ ਸਾਰੇ ਮਿਲ ਕੇ ਪੁਰਾਣੇ ਰਿਕਾਰਡਾਂ ਵਿੱਚੋਂ ਰੇਣੂ ਬਾਲਾ ਮੈਡਮ ਦਾ ਪਤਾ ਲੱਭਣ ਲੱਗਦੇ ਹਨ। ਥੋੜ੍ਹੇ ਹੀ ਟਾਈਮ ਵਿੱਚ ਉਹਨਾਂ ਨੂੰ ਇੱਕ ਉਸੇ ਸਾਲ ਦੀ ਫਾਈਲ ਮਿਲਦੀ ਹੈ, ਜਿਸ ਵਿੱਚ ਵਕੀਲ ਨੇ 8ਵੀਂ ਕਲਾਸ ਪਾਸ ਕੀਤੀ ਸੀ। ਉਸ ਫਾਈਲ ਵਿੱਚੋਂ ਉਹਨਾਂ ਨੂੰ ਰੇਣੂ ਬਾਲਾ ਮੈਡਮ ਦਾ ਪਤਾ ਮਿਲ ਜਾਂਦਾ ਹੈ। ਉਹ ਬਹੁਤ ਹੀ ਖੁਸ਼ ਹੁੰਦਾ ਹੈ। ਉਸ ਫਾਈਲ ਵਿੱਚ ਰੇਣੂ ਬਾਲਾ ਮੈਡਮ ਦੇ ਦੋ ਐਡਰੈਸ ਲਿਖੇ ਹੋਏ ਸਨ। ਉਹ ਵਕੀਲ ਰੇਣੂ ਬਾਲਾ ਮੈਡਮ ਦੇ ਦੋਨੇ ਪਤਿਆਂ ਨੂੰ ਨੋਟ ਕਰ ਲੈਂਦਾ ਹੈ ਅਤੇ ਉਸ ਤੋਂ ਬਾਅਦ ਉਹ ਸਕੂਲ ਵਿੱਚੋਂ ਚਲਾ ਜਾਂਦਾ ਹੈ। ਥੋੜ੍ਹੇ ਹੀ ਸਮੇਂ ਵਿੱਚ ਉਹ ਵਕੀਲ ਰੇਣੂ ਬਾਲਾ ਮੈਡਮ ਦੇ ਇੱਕ ਪਤੇ ਤੇ ਪਹੁੰਚ ਜਾਂਦਾ ਹੈ, ਜਿਹੜਾ ਉਹਨਾਂ ਨੂੰ ਉਸ ਫਾਈਲ ਵਿੱਚੋਂ ਮਿਲਿਆ ਸੀ। ਇਹ ਪਤਾ ਉਸੇ ਸ਼ਹਿਰ ਦੇ ਇੱਕ ਘਰ ਦਾ ਸੀ, ਪਰ ਉੱਥੇ ਜਾ ਕੇ ਉਹਨੂੰ ਇਹ ਪਤਾ ਲੱਗਦਾ ਹੈ ਕਿ ਉਹ ਤਾਂ ਇੱਥੇ ਕਿਰਾਏ ਤੇ ਰਹਿੰਦੇ ਸਨ ਤੇ ਜਦੋਂ ਉਹ ਨੌਕਰੀ ਕਰਨੋਂ ਹਟ ਗਏ ਸੀ, ਉਸ ਤੋਂ ਬਾਅਦ ਉਹ ਆਪਣੇ ਪਿੰਡ ਵਾਲੇ ਘਰ ਵਿੱਚ ਜਾ ਕੇ ਰਹਿਣ ਲੱਗ ਗਏ ਸਨ। ਇੱਕ ਵਾਰੀ ਤਾਂ ਉਹ ਵਕੀਲ ਆਪਣੇ ਘਰ ਵਾਪਸ ਆ ਜਾਂਦਾ ਹੈ, ਪਰ ਅਗਲੇ ਹੀ ਦਿਨ ਉਹ ਰੇਣੂ ਬਾਲਾ ਮੈਡਮ ਦੇ ਪਿੰਡ ਜਾਣ ਦਾ ਫੈਸਲਾ ਕਰਦਾ ਹੈ। ਸਵੇਰੇ ਜਲਦੀ ਉੱਠ ਕੇ ਤਿਆਰ ਹੋ ਕੇ ਉਹ ਮੈਡਮ ਨੂੰ ਮਿਲਣ ਲਈ ਘਰੋਂ ਨਿਕਲ ਜਾਂਦਾ ਹੈ। ਉਹ ਬਹੁਤ ਖੁਸ਼ ਸੀ। ਉਹ ਸੋਚ ਰਿਹਾ ਸੀ ਕਿ ਜਦੋਂ ਰੇਣੂ ਬਾਲਾ ਮੈਡਮ ਮੈਨੂੰ ਇਸ ਹਾਲਤ ਵਿੱਚ ਦੇਖਣਗੇ ਤਾਂ ਉਹ ਬਹੁਤ ਖੁਸ਼ ਹੋ ਜਾਣਗੇ। ਮੈਡਮ ਦਾ ਪਿੰਡ ਕਾਫੀ ਦੂਰ ਸੀ। ਪਹੁੰਚਦੇ ਪਹੁੰਚਦੇ ਵਕੀਲ ਨੂੰ ਸ਼ਾਮ ਹੋ ਗਈ। ਪਿੰਡ ਜਾ ਕੇ ਉਹ ਰੇਣੂ ਬਾਲਾ ਮੈਡਮ ਬਾਰੇ ਪੁੱਛਣ ਲੱਗਦਾ ਹੈ ਅਤੇ ਪੁੱਛਦੇ ਪੁੱਛਦੇ ਉਹ ਉਹਨਾਂ ਦੇ ਘਰੇ ਪਹੁੰਚ ਜਾਂਦਾ ਹੈ। ਪਰ ਜਿਵੇਂ ਹੀ ਉਹ ਘਰ ਪਹੁੰਚਦਾ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਮੈਡਮ ਦੇ ਆਪਣੇ ਘਰ ਦੀ ਹਾਲਤ ਹੁਣ ਬਹੁਤ ਜ਼ਿਆਦਾ ਖਰਾਬ ਸੀ। ਜਿਵੇਂ ਹੀ ਉਹ ਘਰ ਦੇ ਅੰਦਰ ਜਾਂਦਾ ਹੈ ਤਾਂ ਉਹਨੂੰ ਸਾਹਮਣੇ ਰੇਣੂ ਮੈਡਮ ਦਿਖਾਈ ਦਿੰਦੀ ਹੈ, ਜਿਹੜੀ ਕਿ ਹੁਣ ਕਾਫੀ ਬਜ਼ੁਰਗ ਹੋ ਚੁੱਕੀ ਸੀ ਤੇ ਸੋਟੀ ਦੇ ਸਹਾਰੇ ਤੁਰ ਰਹੀ ਸੀ। ਮੈਡਮ ਨੂੰ ਦੇਖਦੇ ਹੀ ਵਕੀਲ ਉਸ ਨੂੰ ਪਹਿਚਾਣ ਜਾਂਦਾ ਹੈ। ਉਹਦੇ ਕੋਲ ਜਾ ਕੇ ਮੈਡਮ ਦੇ ਪੈਰੀਂ ਹੱਥ ਲਾਉਂਦਾ ਹੈ। ਜਦੋਂ ਰੇਣੂ ਮੈਡਮ ਇਹ ਦੇਖਦੀ ਹੈ ਕਿ ਇੱਕ ਮੁੰਡਾ ਜਿਹੜਾ ਵੱਡੀ ਸਾਰੀ ਕਾਰ ਵਿੱਚ ਉਹਦੇ ਪਿੰਡ ਆਇਆ ਹੈ ਤੇ ਉਹਦੇ ਵਧੀਆ ਕੱਪੜੇ ਪਾਏ ਹੋਏ ਹਨ ਤੇ ਉਹ ਮੇਰੇ ਵਰਗੀ ਗਰੀਬ ਦੇ ਪੈਰਾਂ ਨੂੰ ਹੱਥ ਲਾ ਰਿਹਾ ਹੈ, ਤਾਂ ਉਸ ਤੋਂ ਰਿਹਾ ਨਹੀਂ ਜਾਂਦਾ। ਉਹ ਉਹਨੂੰ ਪੁੱਛਣ ਲੱਗਦੀ ਹੈ ਕਿ ਤੁਸੀਂ ਕੌਣ ਹੋ ਅਤੇ ਕਿਸ ਨੂੰ ਮਿਲਣਾ ਹੈ? ਇਸ ਗੱਲ ਤੇ ਉਹ ਵਕੀਲ ਰੇਣੂ ਮੈਡਮ ਨੂੰ ਕਹਿਣ ਲੱਗਦਾ ਹੈ ਕਿ ਮੈਡਮ, ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਮੇਰਾ ਨਾਮ ਸੁਖਰਾਜ ਹੈ। ਮੈਨੂੰ ਲੱਗ ਹੀ ਰਿਹਾ ਸੀ ਕਿ ਤੁਸੀਂ ਮੈਨੂੰ ਪਹਿਚਾਣ ਨਹੀਂ ਸਕੋਗੇ। ਜਦੋਂ ਰੇਣੂ ਮੈਡਮ ਇਹ ਸੁਣਦੀ ਹੈ ਤਾਂ ਉਹ ਵਕੀਲ ਨੂੰ ਧਿਆਨ ਨਾਲ ਦੇਖਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਕਿਤੇ ਤੂੰ ਮੇਰੇ ਪੁਰਾਣੇ ਸਕੂਲ ਵਿੱਚ ਪੜ੍ਹਨ ਵਾਲਾ ਸੁਖਰਾਜ ਤਾਂ ਨਹੀਂ? ਇਹ ਸੁਣ ਕੇ ਉਹ ਵਕੀਲ ਹਾਂ ਵਿੱਚ ਸਿਰ ਹਿਲਾਉਂਦਾ ਹੈ। ਰੇਣੂ ਮੈਡਮ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਵਕੀਲ ਮੈਡਮ ਦੀਆਂ ਅੱਖਾਂ ਨੂੰ ਪੂੰਝਦਾ ਹੋਇਆ ਉਹਨਾਂ ਨੂੰ ਪੁੱਛਣ ਲੱਗਦਾ ਹੈ ਕਿ ਮੈਡਮ, ਤੁਸੀਂ ਰੋ ਕਿਉਂ ਰਹੇ ਹੋ?
ਮੈਡਮ ਗੱਲ ਬਦਲਦੀ ਹੋਈ ਕਹਿੰਦੀ ਹੈ ਕਿ ਅੰਦਰ ਚੱਲ, ਅੰਦਰ ਚੱਲ ਕੇ ਬੈਠ ਕੇ ਗੱਲ ਕਰਦੇ ਹਾਂ। ਕਮਰੇ ਦੇ ਅੰਦਰ ਜਾ ਕੇ ਵਕੀਲ ਨੂੰ ਮੈਡਮ ਦੇ ਹਾਲਾਤਾਂ ਬਾਰੇ ਸਾਰਾ ਕੁਝ ਪਤਾ ਲੱਗ ਜਾਂਦਾ ਹੈ। ਉਹਨੂੰ ਇਹ ਪਤਾ ਲੱਗਦਾ ਹੈ ਕਿ ਮੈਡਮ ਦੀ ਆਰਥਿਕ ਹਾਲਤ ਕਾਫੀ ਜ਼ਿਆਦਾ ਖਰਾਬ ਹੈ। ਹੁਣ ਉਹ ਵਕੀਲ ਰੇਨੂ ਮੈਡਮ ਨਾਲ ਬੈਠ ਕੇ ਗੱਲਾਂ ਕਰਨ ਲੱਗਦਾ ਹੈ। ਉਹ ਮੈਡਮ ਨੂੰ ਉਹਦੇ ਹਾਲ ਚਾਲ ਬਾਰੇ ਪੁੱਛਦਾ ਹੈ। ਉਹ ਮੈਡਮ ਨੂੰ ਗੱਲਾਂ-ਗੱਲਾਂ ਵਿੱਚ ਕਹਿੰਦਾ ਹੈ ਕਿ ਮੈਡਮ, ਤੁਸੀਂ ਦੱਸੋ ਤੁਹਾਡਾ ਕੀ ਹਾਲ ਹੈ? ਪਰ ਮੈਡਮ ਗੱਲ ਬਦਲਦੀ ਹੋਈ ਕਹਿੰਦੀ ਹੈ ਕਿ ਇਹ ਸਭ ਕੁਝ ਤਾਂ ਚੱਲਦਾ ਹੀ ਰਹਿੰਦਾ ਹੈ, ਪਹਿਲਾਂ ਤੂੰ ਇਹ ਦੱਸ ਤੂੰ ਕਿਵੇਂ ਹੈ ਤੇ ਤੇਰੀ ਮੰਮੀ ਕਿਵੇਂ ਹੈ? ਪਰ ਵਕੀਲ ਮੈਡਮ ਨੂੰ ਗੱਲ ਬਦਲਣ ਨਹੀਂ ਦਿੰਦਾ। ਉਹ ਕਹਿੰਦਾ ਹੈ ਕਿ ਮੈਡਮ, ਇਹ ਜਾਣਨਾ ਚਾਹੁੰਦਾ ਮੈਂ ਕਿ ਤੁਹਾਡੀ ਇਹ ਹਾਲਤ ਕਿਵੇਂ ਹੋ ਗਈ? ਤੁਸੀਂ ਜਦੋਂ ਸਕੂਲ 'ਚ ਪੜ੍ਹਾਉਂਦੇ ਸੀ ਉਹ ਤਾਂ ਤੁਸੀਂ ਵਧੀਆ ਠੀਕ ਠਾਕ ਰਹਿੰਦੇ ਸਾਂ। ਇਹ ਸੁਣ ਕੇ ਰੇਨੂ ਮੈਡਮ ਉਸ ਵਕੀਲ ਨੂੰ ਆਪਣੀ ਜ਼ਿੰਦਗੀ ਦੇ ਬਾਰੇ ਵਿੱਚ ਦੱਸਣ ਲੱਗਦੀ ਹੈ। ਉਹ ਦੱਸਦੀ ਹੈ ਕਿ ਜਦੋਂ ਤੱਕ ਸਾਡੀ ਨੌਕਰੀ ਚੱਲ ਰਹੀ ਸੀ ਉਦੋਂ ਤੱਕ ਸਭ ਕੁਝ ਵਧੀਆ ਸੀ। ਮੇਰੇ ਘਰ ਵਾਲਾ ਵੀ ਇੱਕ ਪ੍ਰਾਈਵੇਟ ਕੰਪਨੀ ਵਿੱਚ ਵਧੀਆ ਪੋਸਟ ਤੇ ਨੌਕਰੀ ਕਰਦਾ ਸੀ, ਪਰ ਸਾਡੇ ਕੋਈ ਬੱਚਾ ਨਹੀਂ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਸਮੇਂ ਦੇ ਨਾਲ ਜਦੋਂ ਅਸੀਂ ਦੋਵੇਂ ਪਤੀ ਪਤਨੀ ਰਿਟਾਇਰ ਹੋ ਜਾਂਦੇ ਹਾਂ ਤਾਂ ਰਿਟਾਇਰ ਹੋਣ ਤੋਂ ਬਾਅਦ ਅਸੀਂ ਇਸੇ ਪਿੰਡ ਵਿੱਚ ਆ ਕੇ ਰਹਿਣ ਲੱਗ ਗਏ ਸੀ। ਪਰ ਇੱਥੇ ਆਉਣ ਤੋਂ ਬਾਅਦ ਮੇਰੇ ਪਤੀ ਦਾ ਭਰਾ ਉਸ ਨਾਲ ਲੜਦਾ ਰਹਿੰਦਾ, ਕਿਉਂਕਿ ਉਹ ਸਾਡੀ ਜ਼ਮੀਨ ਆਪ ਰੱਖਣਾ ਚਾਹੁੰਦਾ ਸੀ। ਇਹ ਗੱਲ ਮੇਰੇ ਘਰ ਵਾਲੇ ਨੂੰ ਬਹੁਤ ਹੀ ਦੁੱਖ ਦਿੰਦੀ ਹੈ ਤੇ ਹੌਲੀ-ਹੌਲੀ ਇਸੇ ਦੁੱਖ ਦੇ ਚੱਲਦੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਇਕੱਲੀ ਰਹਿ ਗਈ ਸੀ ਤੇ ਉਹਨਾਂ ਦੇ ਭਰਾ ਨੇ ਸਾਡੀ ਸਾਰੀ ਜ਼ਮੀਨ ਤੇ ਕਬਜ਼ਾ ਕਰ ਲਿਆ। ਭਾਵੇਂ ਇਹ ਜ਼ਮੀਨ ਮੇਰੇ ਨਾਂ ਹੈ, ਪਰ ਉਹ ਉਸ ਤੇ ਕਬਜ਼ਾ ਕਰੀ ਬੈਠੇ ਹੈ। ਮੈਂ ਕਈ ਜਗ੍ਹਾ ਸ਼ਿਕਾਇਤ ਵੀ ਕੀਤੀ ਹੈ, ਪਰ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋਈ। ਇਹ ਸੁਣ ਕੇ ਉਹ ਵਕੀਲ ਮੈਡਮ ਨੂੰ ਕਹਿਣ ਲੱਗਦਾ ਹੈ ਕਿ ਜੇ ਅਜਿਹੀ ਗੱਲ ਹੈ ਤਾਂ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੇਰੇ ਨਾਲ ਹੀ ਚੱਲੋ। ਤੁਸੀਂ ਮੇਰੇ ਨਾਲ ਚੱਲ ਕੇ ਮੇਰੇ ਘਰ 'ਚ ਰਹੋ, ਕਿਉਂਕਿ ਮੇਰੀ ਮਾਂ ਵੀ ਤੁਹਾਨੂੰ ਮਿਲਣਾ ਚਾਹੁੰਦੀ ਸੀ ਤੇ ਤੁਹਾਡੇ ਕੇਸ ਵਿੱਚ ਵੀ ਮੈਂ ਤੁਹਾਡੀ ਮਦਦ ਕਰ ਦੇਵਾਂਗਾ। ਹੁਣ ਮੈਂ ਇੱਕ ਵਧੀਆ ਵਕੀਲ ਬਣ ਗਿਆ, ਜਿਸ ਦਾ ਸ਼ਹਿਰ ਵਿੱਚ ਕਾਫੀ ਨਾਮ ਹੈ। ਤੁਸੀਂ ਉਹ ਸਾਰੇ ਜ਼ਮੀਨ ਦੇ ਕਾਗਜ਼ ਮੈਨੂੰ ਦਿਖਾਓ ਤੇ ਮੇਰੇ ਨਾਲ ਚੱਲੋ। ਮੈਡਮ ਉਸ ਨਾਲ ਜਾਣ ਤੋਂ ਇਨਕਾਰ ਕਰਨ ਲੱਗਦੀ ਹੈ, ਪਰ ਵਕੀਲ ਮੈਡਮ ਅੱਗੇ ਹੱਥ ਜੋੜ ਕੇ ਕਹਿੰਦਾ ਹੈ ਕਿ ਨਹੀਂ ਮੈਡਮ, ਤੁਹਾਨੂੰ ਮੇਰੇ ਨਾਲ ਚੱਲਣਾ ਹੀ ਪਵੇਗਾ। ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ ਕਿ ਤੁਹਾਡੇ ਨਾਲ ਇਹ ਸਭ ਕੁਝ ਹੋ ਰਿਹਾ ਹੈ, ਨਹੀਂ ਤਾਂ ਮੈਂ ਕਦੋਂ ਦਾ ਆ ਕੇ ਤੁਹਾਡੀ ਮੁਸੀਬਤ ਨੂੰ ਖਤਮ ਕਰ ਦਿੰਦਾ। ਤੁਸੀਂ ਮੇਰੀ ਮਾਂ ਦੇ ਸਮਾਨ ਹੋ। ਤੁਸੀਂ ਬਚਪਨ ਵਿੱਚ ਮੇਰੇ ਲਈ ਉਹ ਕੀਤਾ ਸੀ ਜੋ ਇੱਕ ਮਾਂ ਹੀ ਆਪਣੇ ਪੁੱਤ ਲਈ ਕਰ ਸਕਦੀ ਹੈ, ਤੇ ਹੁਣ ਜਦੋਂ ਤੁਸੀਂ ਪਰੇਸ਼ਾਨ ਹੋ ਤਾਂ ਮੈਂ ਤੁਹਾਨੂੰ ਇਸ ਤਰ੍ਹਾਂ ਇਕੱਲਾ ਨਹੀਂ ਛੱਡ ਕੇ ਜਾ ਸਕਦਾ। ਜਦੋਂ ਉਹ ਵਕੀਲ ਇਸ ਤਰ੍ਹਾਂ ਕਹਿੰਦਾ ਹੈ ਤਾਂ ਰੇਨੂ ਮੈਡਮ ਵੀ ਉਹਦੇ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਹੈ। ਘਰ ਜਾ ਕੇ ਰੇਨੂ ਮੈਡਮ ਉਸ ਵਕੀਲ ਦੀ ਮਾਂ ਨੂੰ ਮਿਲਦੀ ਹੈ। ਜਦੋਂ ਵਕੀਲ ਦੀ ਮਾਂ ਮੈਡਮ ਉੱਤੇ ਆਈ ਮੁਸੀਬਤ ਬਾਰੇ ਸੁਣਦੀ ਹੈ ਤਾਂ ਉਸ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਇੰਨੀ ਹੀ ਮੁਸੀਬਤ ਵਿੱਚ ਸੀ ਤਾਂ ਤੁਸੀਂ ਇੱਕ ਵਾਰੀ ਸਾਨੂੰ ਖਬਰ ਕਰ ਦਿੰਦੇ, ਅਸੀਂ ਤਾਂ ਅੱਜ ਵੀ ਉਸੇ ਪਤੇ ਤੇ ਰਹਿ ਰਹੇ ਹਾਂ। ਉਸ ਤੋਂ ਬਾਅਦ ਉਹ ਵਕੀਲ ਸਾਰੀ ਜਾਂਚ ਪੜਤਾਲ ਕਰਦਾ ਹੈ ਤੇ ਰੇਨੂ ਮੈਡਮ ਦਾ ਕੇਸ ਲੜਦਾ ਹੈ। ਉਹ ਕੇਸ ਜਿੱਤ ਵੀ ਜਾਂਦਾ ਹੈ। ਹੁਣ ਸਾਰੀ ਪ੍ਰਾਪਰਟੀ ਰੇਨੂ ਮੈਡਮ ਦੇ ਕਬਜ਼ੇ ਵਿੱਚ ਆ ਗਈ ਸੀ। ਜਦੋਂ ਰੇਨੂ ਮੈਡਮ ਨੇ ਆਪਣੀ ਜ਼ਮੀਨ ਤੇ ਕਬਜ਼ਾ ਕਰ ਲਿਆ ਤਾਂ ਉਹਦਾ ਜੇਠ ਵੀ ਉਸ ਤੋਂ ਮਾਫੀ ਮੰਗਣ ਲੱਗਦਾ ਹੈ। ਉਹ ਉਸ ਨੂੰ ਆਪਣੇ ਨਾਲ ਚੱਲਣ ਲਈ ਕਹਿੰਦਾ ਹੈ।
ਪਰ ਹੁਣ ਰੇਣੂ ਮੈਡਮ ਉਸ ਦੀਆਂ ਗੱਲਾਂ ਵਿੱਚ ਆਉਣ ਵਾਲੀ ਨਹੀਂ ਸੀ। ਉਹ ਉਹਨਾਂ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ ਅਤੇ ਅੱਜ ਤੋਂ ਬਾਅਦ ਉਹ ਸੁਖਰਾਜ ਵਕੀਲ ਨਾਲ ਹੀ ਰਹਿਣ ਲੱਗਦੀ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਨਾਲ।